ਹਾਂਜੀ, ਇਹਨੂੰ ਬਣਾਉਣ ਵਾਸਤੇ ਨਾ ਦੇਖੋ, ਮੈਂ ਤੜਕੇ ਵਾਸਤੇ ਲਿਆ ਪਿਆਜ਼, ਇਹਨੂੰ ਬਰੀਕ ਤੇ ਲੰਬਾ ਕੱਟ ਲਿਆ, ਥੋੜ੍ਹਾ ਜਿਹਾ ਲਸਣ ਲਿਆ, ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ। ਇਹ ਤਾਂ ਆਪਣਾ ਜਿਹੜਾ ਤੜਕੇ ਵਾਸਤੇ ਲਿਆ। ਹੁਣ ਆਹ ਦੇਖੋ, ਇਹ ਪੂਰੀ ਤਰ੍ਹਾਂ ਆਪਸ਼ਨਲ ਆ, ਜਿਹੜੀ ਵੀ ਤੁਹਾਡੇ ਕੋਲ ਸਬਜ਼ੀ ਘਰੇ ਪਈ ਆ ਤੁਸੀਂ ਉਹ ਪਾ ਸਕਦੇ। ਮੇਰੇ ਕੋਲ ਥੋੜ੍ਹੀ ਬੈਂਗਣ ਪਏ ਸੀ, ਤੁਸੀਂ ਪਾਉਣਾ ਜੇ ਬੈਂਗਣ ਤੇ ਆਹ ਕੁਛ ਹੈ ਨਹੀਂ, ਸਬਜ਼ੀ ਹੈ ਨਹੀਂ, ਫਿਰ ਤੁਸੀਂ ਇਕੱਲੇ ਆਲੂ ਪਾ ਸਕਦੇ ਆ, ਉਹ ਵੀ ਠੀਕ ਹੈ। ਠੀਕ ਹੈ, ਜਿਹੜੀ ਵੀ ਤੁਹਾਡੇ ਕੋਲ ਸਬਜ਼ੀ ਵੀ ਮਤਲਬ ਉਹ ਤੁਸੀਂ ਪਾ ਸਕਦੇ ਆ। ਤੇ ਹੁਣ ਆਪਾਂ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਤੜਕਾ ਲਾਉਣ ਵਾਸਤੇ ਦੇਖੋ, ਮੈਂ ਇੱਕ ਪੈਨ ਲਿਆ ਵਾ, ਆਪਾਂ ਤੇਲ ਲੈ ਲੈਣਾ ਜਿੰਨਾ ਕੁ ਤੁਸੀਂ ਆਪਦੇ ਤੜਕੇ ਦੇ ਵਿੱਚ ਪਾਉਣਾ, ਤੇ ਇਹਨੂੰ ਪੂਰੀ ਤਰ੍ਹਾਂ ਆਪਾਂ ਗਰਮ ਕਰ ਲੈਣਾ। ਇਹ ਜਿਹੜਾ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੀ ਹਾਂ ਕਿ ਜਿਹੜਾ ਤੇਲ ਆ ਪਹਿਲਾਂ ਕਲਕਾ ਲੈਂਦੀ ਹੁੰਦੀ ਹਾਂ, ਕਲਕਾਇਆ ਹੋਇਆ ਤੇਲ ਆ, ਗਰਮ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ ਤਾਂ ਕਿ ਇਹਦਾ ਕੱਚਾਪਣ ਦੂਰ ਹੋ ਜੇ। ਜ਼ਰੂਰੀ ਨਹੀਂ ਤੁਸੀਂ ਵੀ ਇਹਨੂੰ ਕਲਕਾ ਕੇ ਹੀ, ਤੁਸੀਂ ਤੜਕੇ ਵੇਲੇ ਵੀ ਕੜਕਾ ਸਕਦੇ, ਜਦੋਂ ਵੀ ਤੁਹਾਡਾ ਜਿਵੇਂ ਹੁਣ ਸਬਜ਼ੀ ਬਣਾਉਣ ਲੱਗੇ ਤਾਂ ਆਪਾਂ ਸਾਰੇ ਗਰਮ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ, ਆਪਾਂ ਇਹ 'ਚ ਪਾ ਦਾਂਗੇ ਅੱਧਾ ਚਮਚ ਜੀਰੇ ਦਾ ਤੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ ਤੇ ਟਮਾਟਰ ਨੂੰ ਹਜੇ ਆਪਾਂ ਰੁੱਕ ਕੇ ਪਾਵਾਂਗੇ। ਤੇ ਇਹਨੂੰ ਨਾ ਆਪਾਂ ਜਿਹੜਾ ਅਦਰਕ ਤੇ ਪਿਆਜ਼ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਦੇਖੋ, ਆਹ ਜਿਹੜਾ ਤੜਕਾ ਆਪਣਾ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ ਤੇ ਇਹਨੂੰ ਆਪਾਂ 1-2 ਮਿੰਟ ਵਾਸਤੇ ਭੁੰਨ ਲਾਂਗੇ। ਆ ਦੇਖੋ, ਜਿਹੜਾ ਟਮਾਟਰ ਵੀ ਆਪਾਂ 1-2 ਮਿੰਟ ਤੱਕ ਜਿਹੜਾ ਇਹਨੂੰ ਭੁੰਨ ਲਿਆ। ਦੇਖੋ, ਤੜਕਾ ਆਪਣਾ ਭੁੱਜ ਗਿਆ ਸਾਰਾ। ਆਪਾਂ ਨਾ ਹਲਕਾ ਹਲਕਾ ਸਬਜ਼ੀ ਨੂੰ ਸਾਈਡ ਜਿਹੀ ਤੇ ਕਰ ਦਾਂਗੇ ਤਾਂ ਕਿ ਜਿਹੜਾ ਤੇਲ ਆਪਾਂ ਵਿੱਚ ਪਾਇਆ ਉਹ ਸੈਂਟਰ ਇਹਦੇ ਵਿੱਚ ਆਏ। ਹੁਣ ਆਪਾਂ ਕੀ ਕਰਾਂਗੇ, ਇਹਦੇ 'ਚ ਪਾ ਦਾਂਗੇ 1 ਚਮਚ ਬੇਸਣ ਦਾ ਤੇ ਇਹਨੂੰ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਇੱਥੇ ਫਰਾਈ ਕਰ ਦੇਣਾ। ਤੇ ਇਹਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਲਾਲ ਨਾ ਹੋ ਜੇ ਤੇ ਜਦੋਂ ਤੱਕ ਇਹ ਸਮੈਲ ਨਾ ਛੱਡਣ ਲੱਗ ਜੇ, ਕਿਉਂਕਿ ਜਦੋਂ ਵੇਸਣ ਭੁੱਜਦਾ ਨਾ, ਇਹਦੀ ਸਮੈਲ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਲਾਲ ਕਰ ਲੈਣਾ ਬੇਸਣ ਨੂੰ। ਆਹ ਦੇਖੋ, ਵੇਸਣ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਕਿਉਂਕਿ ਇੱਕ ਤਾਂ ਇਹ ਰੰਗ ਬਦਲ ਗਿਆ ਤੇ ਦੂਜੀ ਇਹਦੀ ਬੜੀ ਜ਼ਿਆਦਾ ਸੋਹਣੀ ਸਮੈਲ ਆਉਣ ਲੱਗ ਗਈ ਆ। ਤੇ ਇਹ ਸਮੈਲ ਆਉਣੀ ਜ਼ਰੂਰੀ ਹੈ ਤਾਂ ਰੰਗ ਬਦਲਣਾ ਵੀ ਜ਼ਰੂਰੀ, ਕਿਉਂਕਿ ਜੇ ਨਹੀਂ ਹੁੰਦਾ ਤਾਂ ਫਿਰ ਤੁਹਾਡਾ ਜਿਹੜਾ ਵੇਸਣ ਆ ਕੱਚਾ ਰਹਿ ਜਾਊਗਾ ਤੇ ਕੱਚੇ ਦਾ ਟੇਸਟ ਆਊਗਾ ਵੀ ਉਹ ਸਬਜ਼ੀ ਦਾ ਉਹ ਟੇਸਟ ਬਣਨਾ ਨਹੀਂ ਜਿਹੜਾ ਹੋਣਾ ਚਾਹੀਦਾ ਵਾ। ਹੁਣ ਆਪਾਂ ਇਹਦੇ 'ਚ ਕਰਾਂਗੇ ਮਸਾਲੇ ਐਡ। ਮਸਾਲੇ ਐਡ ਕਰਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਸੁੱਕਾ ਧਨੀਆ ਜਿਹੜਾ ਉਹ ਪਾ ਦਾਂਗੇ।
ਠੀਕ ਹੈ, ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਲੂਣ ਮਿਰਚ। ਜਿੰਨਾ ਤੁਸੀਂ ਆਪਦੇ ਹਿਸਾਬ ਦੇ ਨਾਲ ਪਾਉਂਦੇ ਹੋ, ਓਨਾ ਤੁਸੀਂ ਲੂਣ ਮਿਰਚ ਪਾ ਦੋਗੇ। ਦੇਖੋ, ਇਹਦੇ 'ਚ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ। ਹੁਣ ਆਪਾਂ ਕੀ ਕਰਾਂਗੇ, ਇਹਦੇ 'ਚ ਅੱਧਾ ਚਮਚ ਲਾਲ ਮਿਰਚ ਦਾ, ਅੱਧਾ ਚਮਚ ਇਹ 'ਚ ਲੂਣ, ਅੱਧੇ ਨਾਲੋਂ ਥੋੜ੍ਹਾ ਜਿਹਾ ਘੱਟ ਆਪਾਂ ਇਹ 'ਚ ਗਰਮ ਮਸਾਲਾ ਪਾਵਾਂਗੇ ਤੇ ਨਾਲ ਅੱਧੇ ਨਾਲੋਂ ਥੋੜ੍ਹੀ ਘੱਟ ਆਪਾਂ ਹਲਦੀ ਪਾ ਦਾਂਗੇ। ਤੇ ਜਿਹੜਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਆਪਾਂ ਪਾਣੀ ਪਾ ਦਾਂਗੇ, ਤਾਂ ਕਿ ਜਿਹੜਾ ਆਪਣਾ ਮਸਾਲਾ ਪਾਇਆ, ਸੁੱਕਾ ਮਸਾਲਾ ਜਿਹੜਾ ਆਪਾਂ ਪਾਇਆ ਨਾ, ਉਹ ਵੀ ਸੜ ਨਾ ਜਾਵੇ, ਥੱਲੇ ਨਾ ਲੱਗ ਜੇ। ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਿੰਨੇ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਤੇ ਇਹਨੂੰ ਇੰਨਾ ਚਿਰ ਭੁੰਨਾਂਗੇ ਕਿ ਵੇਸਣ ਆ, ਵੇਸਣ ਨੇ ਫੁੱਲ ਜਾਣਾ ਵਾ। ਇੱਕ ਚਮਚਾ ਜਿਹੜਾ ਤੁਸੀਂ ਵੇਸਣ ਦਾ ਪਾਇਆ, ਇਹਨੇ ਫੁੱਲ ਜਾਣਾ। ਇਹਨੂੰ ਓਨਾ ਚਿਰ ਆਪਾਂ ਭੁੰਨਣਾ ਵਾ ਜਿੰਨਾ ਚਿਰ ਇਹ ਜਿਹੜਾ ਤੇਲ ਆ ਉਹ ਛੱਡ ਨਾ ਜਾਵੇ, ਕਿਉਂਕਿ ਜਿਹੜਾ ਵੇਸਣ ਆ ਤੇ ਜਿਹੜਾ ਤੜਕਾ ਵਾ, ਇਹਨੇ ਤੇਲ ਨੂੰ ਰਿਲੀਜ਼ ਕਰਨਾ ਵਾ। ਆਪਾਂ ਓਨਾ ਚਿਰ ਇਹਨੂੰ ਭੁੰਨਾਂਗੇ। ਹਾਂਜੀ, ਦੇਖੋ ਵੇਸਣ ਫੁੱਲ ਵੀ ਗਿਆ ਵਾ ਤੇ ਇਹਨੇ ਆਪਦਾ ਜਿਹੜਾ ਤੇਲ ਛੱਡਣਾ ਵੀ ਸ਼ੁਰੂ ਕਰਤਾ। ਹੁਣ ਆਪਾਂ ਕੀ ਕਰਾਂਗੇ, ਜਿਹੜੀਆਂ ਤੁਹਾਡੇ ਕੋਲ ਜਿਹੜਾ ਤੁਸੀਂ ਸਬਜ਼ੀਆਂ ਹੈਗੀਆਂ ਤਾਂ ਉਹ ਪਾ ਦਿਓ, ਜੇ ਤੁਹਾਡੇ ਕੋਲ ਨਹੀਂ ਹੈਗੀਆਂ ਤੁਸੀਂ ਇਕੱਲੇ ਆਲੂ ਪਾ ਸਕਦੇ ਆ। ਸੋ ਆਹ ਜਿਹੜੀਆਂ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਪਈਆਂ ਸੀ ਘਰੇ ਤੇ ਉਹ ਮੈਂ ਪਾਤੀਆਂ ਵਾ, ਠੀਕ ਹੈ। ਤੇ ਇਹਨੂੰ ਆਪਾਂ ਕਰ ਦਾਂਗੇ ਮਿਕਸ। ਮਿਕਸ ਕਰਨ ਤੋਂ ਬਾਅਦ ਨਾ ਦੇਖੋ, ਇਹ ਹੁਣ ਥੱਲੇ ਨਹੀਂ ਲੱਗਣੀ ਚਾਹੀਦੀ ਗੀ, ਕਿਉਂਕਿ ਬੇਸਣ ਆਪਾਂ ਇਹ 'ਚ ਪਾਇਆ ਹੋਇਆ। ਜੇ ਤੁਹਾਨੂੰ ਲੱਗਦਾ ਨਾ, ਕਿਉਂਕਿ ਇਹਨੂੰ ਪਕਾਉਣ ਵਾਸਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਵਿੱਚ ਐਡ ਕਰ ਸਕਦੇ ਹਾਂ, ਠੀਕ ਹੈ, ਤੁਹਾਨੂੰ ਸੌਖਾ ਹੋ ਜਾਊਗਾ। ਸੋ ਆਹ ਦੇਖ ਲਓ, ਇੰਨਾ ਕੁ ਪਾਣੀ ਵਿੱਚ ਹੋਵੇ ਤੇ ਜਦੋਂ ਤੱਕ ਇਹਨੇ ਬਣਨਾ ਨਾ, ਉਦੋਂ ਤੱਕ ਬਹੁਤ ਵਧੀਆ, ਮਤਲਬ ਪਾਣੀ ਨੇ ਸਾਰੇ ਨੇ ਸੁੱਕ ਜਾਣਾ। ਥੋੜ੍ਹਾ ਜਿਹਾ ਪਾਣੀ ਤੁਸੀਂ ਵੱਧ ਵੀ ਪਾ ਦੋਗੇ ਤੇ ਕਿਉਂਕਿ ਆਪਾਂ ਇਹਨੂੰ ਢੱਕ ਕੇ ਪਕਾਉਣਾ ਵਾ ਸਾਰੀ ਸਬਜ਼ੀ ਨੂੰ। ਆਲੂ ਵੀ ਪਾਏ ਹੋਏ, ਆਲੂ ਗਲਣ ਤੇ ਟਾਈਮ ਲਾ ਦੇਣਗੇ। ਸੋ ਇਹਨੂੰ ਆਪਾਂ ਹੁਣ ਕੀ ਕਰਾਂਗੇ, 10 ਕੁ ਮਿੰਟ ਤੱਕ ਆਪਾਂ ਇਹਨੂੰ ਐਵੇਂ ਹੀ ਰਿੱਝਣ ਦੇਵਾਂਗੇ ਮੀਡੀਅਮ ਫਲੇਮ ਤੇ, ਇਹ ਨਾ ਤੇਜ਼ ਹੋਵੇ ਨਾ ਘੱਟ ਹੋਵੇ। ਦੇਖੋ ਜੀ, ਸੋ ਆਹ ਦੇਖੋ ਜੀ, ਆਪਣੀ 5 ਤੋਂ 7 ਮਿੰਟ ਹੋ ਗਏ ਸੀ ਇਹ। ਆਪਾਂ ਇੱਕ ਵਾਰੀ ਇਹਨੂੰ ਦੇਖ ਲਈਏ ਕੜਛੀ ਮਾਰ ਕੇ। ਸੋ ਇੱਕ ਵਾਰੀ ਆਲੂ ਵੀ ਆਪਾਂ ਦੇਖਾਂਗੇ, ਹਜੇ ਥੋੜ੍ਹੇ ਕੱਚੇ ਆ ਤੇ ਆਪਾਂ ਇਹਨੂੰ 3-4 ਮਿੰਟ ਹੋਰ ਆਪਾਂ ਜਿਹੜਾ ਸੇਕ ਲਵਾਵਾਂਗੇ ਤੇ ਜਦੋਂ ਆਪਣੀ ਪੱਕ ਗਈ ਫਿਰ ਮਤਲਬ ਆਪਣੀ ਸਬਜ਼ੀ ਰੈਡੀ ਆ। ਹਜੇ ਆਪਾਂ ਇਹਨੂੰ ਸੇਕ ਲੱਗਣ ਦੇਵਾਂਗੇ। ਸੋ ਆਹ ਦੇਖੋ ਜੀ, ਆਪਾਂ ਹੁਣ ਇੱਕ ਵਾਰੀ ਚੈੱਕ ਕਰਦੇ ਹਾਂ। ਠੀਕ ਹੈ। ਸੋ ਸਬਜ਼ੀ ਆਪਣੀ, ਆਹ ਦੇਖੋ, ਆਲੂ ਵੀ ਚੰਗੀ ਤਰ੍ਹਾਂ ਪੱਕ ਗਏ ਆ, ਸਬਜ਼ੀ ਆਪਣੀ ਬਿਲਕੁਲ ਰੈਡੀ ਆ। ਤੇ ਹੁਣ ਤੁਸੀਂ ਬਣਾ ਲਈ ਆ ਤਾਂ ਤੁਸੀਂ ਰੋਟੀ ਦੇ ਨਾਲ ਹੁਣ ਖਾ ਸਕਦੇ ਹੋ। ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਕਿੱਦਾਂ ਲੱਗੀ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਸੋ kudrat punjabi rasoi ਦੇਖਣ ਵਾਸਤੇ ਤੁਹਾਡਾ ਧੰਨਵਾਦ।